ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਸੇਠ ਰਿਹਾ ਕਰਦਾ ਸੀ। ਸੇਠ ਅੰਤਾਂ ਦਾ ਕੰਜੂਸ ਸੀ। ਉਹਦੇ ਕੋਲ ਬਹੁਤ ਜ਼ਿਆਦਾ ਧਨ ਸੰਪਦਾ ਸੀ। ਕਹਿੰਦੇ ਜੇਕਰ ਉਹ ਬਹਿ ਕੇ ਵੀ ਖਾਂਦਾ ਤਾਂ ਉਹਦੀਆਂ 7 ਪੁਸ਼ਤਾਂ ਬਹਿ ਕੇ ਖਾ ਸਕਦੀਆਂ ਸਨ। ਇੰਨੀ ਜ਼ਿਆਦਾ ਧਨ ਸੰਪਦਾ ਸੀ, ਪਰ ਦਿਲ ਓਨਾ ਹੀ ਜ਼ਿਆਦਾ ਛੋਟਾ ਸੀ। ਹੱਦ ਦਾ ਕੰਜੂਸ ਸੀ। ਉਹਦੇ ਕੋਲ ਬੜੇ ਸਾਰੇ ਖੇਤ ਸਨ। ਖੇਤ 'ਚ ਅਕਸਰ ਮਜ਼ਦੂਰ ਕੰਮ ਕਰਿਆ ਕਰਦੇ ਸਨ। ਸਵੇਰੇ ਮਜ਼ਦੂਰ ਲੈ ਕੇ ਆਉਂਦਾ, ਸ਼ਾਮ ਨੂੰ ਜਦੋਂ ਮਜ਼ਦੂਰ ਘਰ ਜਾਣ ਲੱਗਦੇ ਤਾਂ ਉਹਨਾਂ ਦੀ ਦਿਹਾੜੀ ਦੇਣ ਲੱਗੇ ਹਮੇਸ਼ਾ ਰੋਇਆ ਕਲਪਿਆ ਕਰਦਾ ਸੀ। ਜਿੰਨੇ ਦਾ ਤੈਅ ਕਰਕੇ ਲਿਆਉਂਦਾ, ਉਦੋਂ 4 ਪੈਸੇ ਘੱਟ ਹੀ ਦਿਆ ਕਰਦਾ। ਮਜ਼ਦੂਰ ਬੜਾ ਰੌਲਾ ਪਾਉਂਦੇ, ਪਰ ਉਹਨਾਂ ਦੀ ਇੱਕ ਪੇਸ਼ ਨਾ ਚੱਲਦੀ। ਉਹ ਓਨੇ ਹੀ ਪੈਸੇ ਦਿੰਦਾ ਜਿੰਨੇ ਉਹਨੂੰ ਚੰਗੇ ਲੱਗਦੇ। ਹੁਣ ਦੂਰ ਦੂਰ ਤੱਕ ਉਹਦੀ ਮਸ਼ਹੂਰੀ ਹੋ ਗਈ ਸੀ ਕਿ ਉਹ ਹਮੇਸ਼ਾ ਨਾਪ ਤੋਲ ਕੇ ਘੱਟ ਹੀ ਦਿੰਦਾ। ਉਹਨੂੰ ਹਮੇਸ਼ਾ ਪੈਸਾ ਆਪਣੇ ਕੋਲ ਹੀ ਚਾਹੀਦਾ ਸੀ। ਦੇਖਣ ਨੂੰ ਉਹਦਾ ਲਿਬਾਸ ਇੰਝ ਲੱਗਦਾ ਸੀ ਵੀ ਖੇਤਾਂ 'ਚ ਉਹੀ ਮਜ਼ਦੂਰੀ ਕਰਦਾ ਪਿਆ। ਅੰਤਾਂ ਦੀ ਕੰਜੂਸੀ ਸੀ। ਉਸੇ ਨਗਰ 'ਚ ਇੱਕ ਰਾਜਾ ਰਾਜ ਕਰਿਆ ਕਰਦਾ ਸੀ। ਕਹਿੰਦੇ ਉਹ ਰਾਜੇ ਨੂੰ ਇਹ ਸੀ ਵੀ ਜਿੰਨੀ ਮੇਰੀ ਜ਼ਮੀਨ ਜਾਇਦਾਦ ਹੈ, ਜਿੰਨਾ ਮੇਰਾ ਰਾਜ ਹੈ, ਅਗਲਾ ਰਾਜ ਵੀ ਮੇਰੇ ਰਾਜ ਦੇ ਵਿੱਚ ਸ਼ਾਮਿਲ ਹੋ ਜੇ। ਕਹਿੰਦੇ ਹੈ ਤਗੜਾ ਸੀ, ਕਿਤੇ ਵੀ ਜਿਹੜਾ ਸੀ ਜਾ ਕੇ ਹਮਲਾ ਕਰਦਾ ਤੇ ਉਹ ਰਾਜ ਨੂੰ ਆਪਣੇ ਰਾਜ 'ਚ ਸ਼ਾਮਿਲ ਕਰ ਲੈਂਦਾ। ਇਸ ਤਰ੍ਹਾਂ ਇੱਕ ਛੋਟੇ ਜਿਹੇ ਰਾਜ ਤੋਂ ਉਹਨੇ ਆਪਣਾ ਰਾਜ ਬੜਾ ਵੱਡਾ ਬਣਾ ਲਿਆ ਸੀ। ਬੜੀਆਂ ਸਾਰੀਆਂ ਸਲਤਨਤ ਉਹਦੇ ਰਾਜ ਦੇ ਵਿੱਚ ਆ ਕੇ ਮਿਲ ਚੁੱਕੀਆਂ ਸਨ। ਹੁਣ ਰਾਜੇ ਕੋਲ ਇੰਨਾ ਜ਼ਿਆਦਾ ਧਨ ਕੋਸ਼ ਸੀ ਵੀ ਉਹਦੀਆਂ ਵੀ ਆਉਣ ਵਾਲੀਆਂ ਕਈ ਨਸਲਾਂ ਕੁਝ ਨਾ ਵੀ ਕਰਦੀਆਂ ਤਾਂ ਉਹ ਵੀ ਬੈਠ ਕੇ ਖਾ ਸਕਦਾ ਸੀ। ਰਾਜੇ ਨੂੰ ਜਦੋਂ ਲੱਗਦਾ ਵੀ ਧਨ ਖਰਚ ਹੋ ਗਿਆ, ਉਹ ਆਮ ਲੋਕਾਂ 'ਤੇ ਕਰ ਵਧਾ ਦਿਆ ਕਰਦਾ। ਉਹਨਾਂ ਤੋਂ ਕਰ ਚੋਖਾ ਲੈ ਕੇ ਅਨਾਜ ਦੇ ਗੋਦਾਮ ਭਰਦਾ ਅਤੇ ਪੈਸਾ ਟਕਾ ਇਕੱਠਾ ਕਰ ਲੈਂਦਾ। ਉਸ ਨੂੰ ਵੀ ਸਿਰਫ ਜੋੜਨ ਦਾ ਹੀ ਲਾਲਚ ਸੀ। ਹੁਣ ਉਹਦੇ ਕੋਲ ਬੜੀ ਜ਼ਿਆਦਾ ਧਨ ਸੰਪਦਾ ਸੀ, ਪਰ ਦੁਖੀ ਫੇਰ ਵੀ ਬੜਾ ਜ਼ਿਆਦਾ ਸੀ। ਹਮੇਸ਼ਾ ਉਦਾਸ ਰਿਹਾ ਕਰਦਾ। ਉਸ ਦਾ ਇੱਕ ਮੰਤਰੀ ਬੜਾ ਸਿਆਣਾ ਤੇ ਸੂਝਵਾਨ ਸੀ। ਉਹਨੇ ਇੱਕ ਮਹੀਨੇ ਤੋਂ ਰਾਜੇ ਨੂੰ ਉਦਾਸ ਦੇਖਿਆ ਤੇ ਉਹਦੇ ਕੋਲ ਗਿਆ। ਜਾ ਕੇ ਪੁੱਛਿਆ ਵੀ ਤੁਸੀਂ ਇੱਕ ਮਹੀਨੇ ਤੋਂ ਬੜੇ ਜ਼ਿਆਦਾ ਉਦਾਸ ਹੋ। ਰਾਜੇ ਨੇ ਕਿਹਾ ਵੀ ਮੇਰੇ ਕੋਲ ਧਨ ਸੰਪਦਾ ਦੀ ਵੀ ਕਮੀ ਨਹੀਂ ਹੈਗੀ, ਮੇਰਾ ਰਾਜ ਦੂਰ ਦੂਰ ਤੱਕ ਫੈਲਿਆ ਹੋਇਆ, ਮੈਨੂੰ ਕਿਸੇ ਤੋਂ ਡਰ ਵੀ ਨਹੀਂ, ਪਰ ਫਿਰ ਵੀ ਮਨ 'ਚ ਸ਼ਾਂਤੀ ਨਹੀਂ ਹੈ। ਉਹ ਮੰਤਰੀ ਨੇ ਕਿਹਾ, ਜੀ ਰਾਜਨ, ਆਪਣੇ ਇਲਾਕੇ ਦੇ ਜੰਗਲ ਦੇ ਪਾਸੇ ਜਿਹੜੇ ਪਹਾੜ ਨੇ ਨਾ, ਉੱਥੇ ਇੱਕ ਸੰਤ ਫਕੀਰ ਰਹਿੰਦਾ। ਮੈਂ ਉਹਨਾਂ ਤੋਂ ਸੁਣਿਆ ਵੀ ਉਹ ਹਰੇਕ ਜਵਾਬ, ਜੋ ਵੀ ਤੁਹਾਡਾ ਸਵਾਲ ਹੋਏਗਾ, ਉਹਦਾ ਜਵਾਬ ਦੇ ਦਿੰਦੇ ਨੇ। ਤੁਸੀਂ ਐਵੇਂ ਕਰੋ, ਤੁਸੀਂ ਉੱਥੇ ਚਲੇ ਜਾਓ, ਤੁਸੀਂ ਉੱਥੇ ਕੁਝ ਦਿਨ ਬਿਤਾ ਕੇ ਆਓ, ਤੁਹਾਡਾ ਮਨ ਵੀ ਸ਼ਾਂਤ ਹੋ ਜਾਏਗਾ ਤੇ ਜਿਹੜੀ ਉਦਾਸੀ ਹੈ ਇਹ ਵੀ ਦੂਰ ਹੋ ਜਾਏਗੀ। ਰਾਜੇ ਨੇ ਮੰਤਰੀ ਦੀ ਸਲਾਹ ਨੂੰ ਸਵੀਕਾਰ ਕੀਤਾ ਅਤੇ ਅਗਲੇ ਦਿਨ ਘੋੜੇ ਤੇ ਬੈਠ ਕੇ ਤੇ ਚਲਾ ਗਿਆ। 2 ਦਿਨ ਉਹ ਉਸ ਸੰਤ ਫਕੀਰ ਨੂੰ ਦੇਖਦਾ ਰਿਹਾ। ਦੂਰ ਖੜ੍ਹ ਕੇ ਪਹਾੜ ਤੋਂ ਉਹਨਾਂ ਨੂੰ ਦੇਖਦਾ ਰਿਹਾ।
ਹਿੰਮਤ ਕਰਕੇ ਤੇ ਕੋਲ ਗਿਆ। ਕਹਿਣ ਲੱਗਾ, ਸੰਤ ਜੀ, ਮੈਂ ਇਸ ਨਗਰ ਦਾ ਰਾਜਾ ਵਾਂ, ਮੈਨੂੰ ਕਿਤੇ ਸ਼ਾਂਤੀ ਨਹੀਂ ਮਿਲਦੀ, ਮਨ ਉਦਾਸ ਰਹਿੰਦਾ, ਐਵੇਂ ਬੈਠਾ ਰਹਿੰਦਾ ਵਾਂ ਤੇ ਫਿਰ ਐਵੇਂ ਲੱਗਦਾ ਕਿ ਮੇਰਾ ਇੱਥੇ ਜਿਉਣਾ ਹੀ ਵਿਅਰਥ ਹੈ। ਮਨ ਬੜੀ ਜ਼ਿਆਦਾ ਉਦਾਸੀ ਤੇ ਦੁੱਖ ਨਾਲ ਭਰਿਆ ਹੋਇਆ। ਮੇਰੇ ਕੋਲ ਬੜੀ ਜ਼ਿਆਦਾ ਧਨ ਸੰਪਦਾ, ਪਰ ਫਿਰ ਵੀ ਮੈਂ ਖੁਸ਼ ਨਹੀਂ ਹੈਗਾ। ਹੁਣ ਸੰਤ ਫਕੀਰ ਜੀ ਨੇ ਉਹਦੀ ਸਾਰੀ ਗੱਲਬਾਤ ਸੁਣੀ। ਸੰਤ ਫਕੀਰ ਕਹਿੰਦੇ ਵੀ ਤੇਰੇ ਸਵਾਲ ਦਾ ਮੈਂ ਜਵਾਬ ਤੈਨੂੰ ਦਵਾਂਗਾ, ਪਰ ਜਵਾਬ ਨਾ ਤੇਰੇ ਹੀ ਦਰਬਾਰ ਦੇ ਵਿੱਚ ਜਾ ਕੇ ਦਵਾਂਗਾ। ਉਹਨੇ ਕਿਹਾ, ਜੀ ਠੀਕ ਹੈ। ਹੁਣ ਨਾ ਸੰਤ ਫਕੀਰ ਜੀ ਤੇ ਉਹ ਦੋਨੋਂ ਰਾਜਾ ਘੋੜੇ ਤੇ ਬੈਠ ਕੇ ਤੇ ਦਰਬਾਰ ਦੇ ਵਿੱਚ ਆ ਗਏ। ਦਰਬਾਰ 'ਚ ਆ ਕੇ ਹੁਣ ਸੰਤ ਜੀ ਨੇ ਕਿਹਾ ਵੀ ਤੂੰ ਆਪਣੇ ਨਗਰ ਇਲਾਕੇ ਦਾ ਇੱਕ ਐਸਾ ਮਨੁੱਖ ਲੈ ਕੇ ਆ ਜੋ ਸਭ ਤੋਂ ਲੋੜਵੰਦ ਹੋਵੇ, ਜਿਹਨੂੰ ਹੁਣ ਇਸ ਸਮੇਂ ਸਭ ਤੋਂ ਜ਼ਿਆਦਾ ਕਿਸੇ ਚੀਜ਼ ਦੀ ਜ਼ਰੂਰਤ ਹੈ, ਉਹ ਲੈ ਕੇ ਤੇ ਮੇਰੇ ਕੋਲ ਆਓ, ਫਿਰ ਤੇਰੇ ਸਵਾਲ ਦਾ ਜਵਾਬ ਦੇਵਾਂਗੇ। ਹੁਣ ਰਾਜੇ ਨੇ 2 ਸੈਨਿਕਾਂ ਨੂੰ ਭੇਜਿਆ ਵੀ ਨਗਰ 'ਚ ਜਾਓ, ਜੋ ਸਭ ਤੋਂ ਲੋੜਵੰਦ ਮਨੁੱਖ ਹੈ ਉਹਨੂੰ ਫੜ ਕੇ ਤੇ ਮੇਰੇ ਕੋਲ ਲੈ ਕੇ ਆਓ। ਹੁਣ ਦੋਵੇਂ ਜਣੇ ਜਾਂਦੇ ਨੇ। ਸਾਰੇ ਜਣੇ ਕੋਈ ਖੇਤਾਂ 'ਚ ਕੰਮ ਕਰਦਾ ਪਿਆ, ਕੋਈ ਕਿਤੇ ਕੰਮ ਕਰਦਾ ਪਿਆ, ਸਾਰੇ ਜਣੇ ਆਪਣੇ ਆਪਣੇ ਕੰਮ ਦੇ ਵਿੱਚ ਮਸ਼ਰੂਫ ਹੋਏ ਪਏ ਸਨ। ਹੁਣ ਉਹਨਾਂ ਨੂੰ ਪਤਾ ਨਹੀਂ ਸੀ ਲੱਗਦਾ ਪਿਆ ਵੀ ਕੌਣ ਹੈ ਜਿਹਨੂੰ ਲੈ ਕੇ ਜਾਈਏ ਜੋ ਲੋੜਵੰਦ ਹੈ। ਕਹਿੰਦੇ ਇਹ ਦਿਹਾੜੀ ਦੱਪਾ ਕਰਕੇ ਢਿੱਡ ਭਰਦੇ ਪਏ ਨੇ, ਹੁਣ ਦੇਖੀਏ ਮਜ਼ਦੂਰ ਐਸਾ ਕੌਣ ਹੈ ਵੀ ਜਿਹੜਾ ਸਭ ਤੋਂ ਵੱਧ ਲੋੜਵੰਦ ਹੈ। ਹੁਣ ਤੁਰਦੇ ਗਏ ਇੱਕ ਨਗਰ ਤੋਂ ਦੂਸਰੇ ਨਗਰ, ਪਰ ਹਜੇ ਤੱਕ ਕੋਈ ਨਹੀਂ ਸੀ ਲੱਭਾ। ਉਹ ਕਹਿੰਦੇ ਖਾਲੀ ਹੱਥ ਗਏ ਤੇ ਰਾਜਾ ਗੁੱਸਾ ਹੋਵੇਗਾ, ਤੇ ਹੁਣ ਘਰ ਘਰ ਜਾ ਕੇ ਤੇ ਪੁੱਛਣ ਤੁਰੇ ਵੀ ਲੋੜਵੰਦ ਕੌਣ ਹੈ। ਇੰਨੇ ਨੂੰ ਨਾ ਉਹੀ ਸੇਠ ਪੈਦਲ ਤੁਰਿਆ ਆਉਣ ਦਿਆ ਸੀ। ਉਹ ਅਕਸਰ ਲਿਬਾਸ ਵੀ ਉਹਦਾ ਮਜ਼ਦੂਰਾਂ ਵਾਲਾ ਹੀ ਹੁੰਦਾ ਸੀ। ਉਹਨੂੰ ਫੜ ਕੇ ਕਹਿੰਦੇ ਵੀ ਸਾਡੇ ਨਾਲ ਰਾਜੇ ਦੇ ਕੋਲ ਚੱਲ, ਰਾਜੇ ਨੂੰ ਇੱਕ ਲੋੜਵੰਦ ਚਾਹੀਦਾ ਤੇ ਉਹ ਲੋੜਵੰਦ ਜਿਹੜਾ ਉਹਨੂੰ ਰਾਜੇ ਨੇ ਕੁਝ ਦੇਣਾ ਹੋਵੇਗਾ, ਸਾਨੂੰ ਰਾਜੇ ਨੇ ਕਿਹਾ ਤੇ ਨਾਲ ਚੱਲ। ਉਹ ਚੁੱਪ ਚਪੀਤਾ ਕੁਝ ਨਾ ਸੇਠ ਬੋਲਿਆ ਤੇ ਰਾਜੇ ਦੇ ਨਾਲ ਤੁਰ ਪਿਆ। ਕਹਿੰਦੇ ਠੀਕ ਹੈ, ਮੈਂ ਤੁਹਾਡੇ ਨਾਲ ਚੱਲਦਾ, ਮੈਂ ਬਹੁਤ ਲੋੜਵੰਦ ਹਾਂ। ਉਹਨੂੰ ਫੜ ਕੇ ਤੇ ਰਾਜੇ ਦੇ ਅੱਗੇ ਪੇਸ਼ ਕਰਤਾ। ਕਹਿੰਦੇ ਰਾਜਾ, ਤੁਸੀਂ ਲੋੜਵੰਦ ਸੱਦਿਆ ਸੀ ਤੇ ਆ ਲਓ ਲੋੜਵੰਦ। ਹੁਣ ਨਾ ਸੰਤ ਫਕੀਰ ਕਹਿੰਦੇ ਰਾਜੇ ਨੂੰ ਵੀ ਇਹਨੂੰ ਕਹਿ ਅੱਜ ਸਾਰਾ ਦਿਨ ਤੇਰੇ ਰਾਜਸ਼ੀ ਕਮਰੇ 'ਚ ਆਰਾਮ ਕਰੇ ਤੇ ਸਵੇਰੇ ਜਿਵੇਂ ਅੰਮ੍ਰਿਤ ਵੇਲਾ ਹੋਵੇ 4 ਵੱਜਣ ਤੇ ਇਹ ਆਪਣੇ ਕੋਲ ਆ ਜੇ। ਉਹਨਾਂ ਕਿਹਾ ਜੀ ਠੀਕ ਹੈ। ਹੁਣ ਉਹ ਆਰਾਮ ਦੇ ਨਾਲ ਸ਼ਾਹੀ ਕਮਰੇ 'ਚ ਬੈਠ ਕੇ ਆਰਾਮ ਕਰਨ ਲੱਗਾ, ਤਰ੍ਹਾਂ ਤਰ੍ਹਾਂ ਦੇ ਪਕਵਾਨ ਖਾਣ ਲੱਗਾ। ਜਿਵੇਂ ਸਵੇਰੇ ਅੰਮ੍ਰਿਤ ਵੇਲਾ ਹੋਇਆ ਉਹ ਉੱਥੇ ਆ ਕੇ ਖੜ੍ਹ ਗਿਆ। ਹੁਣ ਉਹਦੇ ਮਨ 'ਚ ਇਹ ਸੀ ਵੀ ਰਾਜੇ ਨੇ ਪਤਾ ਨਹੀਂ ਕਿੰਨਾ ਕੁ ਸੋਨਾ ਚਾਂਦੀ ਤੇ ਹੀਰੇ ਜਵਾਹਰਾਤ ਦੇ ਦੇਣੇ ਨੇ। ਹੁਣ ਨਾ ਉਹ ਦੋਨੇ ਜਣੇ ਰਾਜਾ ਤੇ ਸੰਤ ਫਕੀਰ ਥੱਲੇ ਗੇਟ ਦੇ ਅੱਗੇ ਆ ਕੇ ਖੜ੍ਹੇ ਹੋ ਗਏ। ਨਾਲ ਹੀ ਉਹ ਮਨੁੱਖ ਵੀ ਆ ਕੇ ਸੇਠ ਵੀ ਖੜ੍ਹਾ ਹੋ ਗਿਆ। ਸੰਤ ਫਕੀਰ ਜੀ ਨੇ ਰਾਜੇ ਦੇ ਕੰਨ 'ਚ ਕੁਝ ਕਿਹਾ। ਰਾਜੇ ਨੇ ਅੱਗੋਂ ਐਲਾਨ ਕੀਤਾ, ਕਹਿੰਦੇ ਕੰਨ ਖੋਲ੍ਹ ਕੇ ਸੁਣ, ਜਿੰਨੇ ਵੀ ਤੂੰ ਲੈ ਕੇ ਹੁਣ ਤੋਂ ਲੈ ਕੇ ਸੂਰਜ ਡੁੱਬਣ ਤੱਕ ਜਿੰਨੀ ਵੀ ਆਪਣੇ ਪੈਰਾਂ ਨਾਲ ਜ਼ਮੀਨ ਮਾਪ ਕੇ ਤੇ ਇਸ ਥਾਂ ਤੇ ਵਾਪਸ ਆ ਜਾਏਗਾ, ਉਹ ਸਾਰੀ ਜ਼ਮੀਨ ਤੇਰੀ ਹੋ ਜਾਵੇਗੀ।
ਉਹਨੇ ਫੇਰ ਦੁਹਰਾਇਆ ਵੀ ਹੁਣ ਤੋਂ ਲੈ ਕੇ ਸ਼ਾਮ ਤੱਕ ਤੂੰ ਜਿੰਨੀ ਵੀ ਜ਼ਮੀਨ ਆਪਣੇ ਪੈਰਾਂ ਨਾਲ ਨਾਪ ਲਏਗਾ, ਉਹ ਤੇਰੀ ਹੋ ਜਾਏਗੀ, ਪਰ ਸ਼ਰਤ ਇਹ ਹੈ, ਸੂਰਜ ਡੁੱਬਣ ਤੋਂ ਪਹਿਲਾਂ ਤੂੰ ਇਸ ਥਾਂ ਤੇ ਹੋਣਾ ਚਾਹੀਦਾ। ਉਹਨੇ ਕਿਹਾ, ਜੀ ਠੀਕ ਹੈ। ਜਦੋਂ ਇਹ ਗੱਲ ਸੁਣੀ, ਉਹਨੇ ਕੁਝ ਹੋਰ ਨਾ ਦੇਖਿਆ, ਉਹਨੇ ਚੱਲਣਾ ਆਰੰਭ ਕੀਤਾ। ਕਦੀ ਭੱਜਦਾ, ਕਦੀ ਤੁਰਦਾ, ਕਦੀ ਐਵੇਂ ਕਰਕੇ ਹੌਲੀ ਹੌਲੀ ਤੁਰਦਾ। ਕਹਿੰਦੇ ਲਗਭਗ ਦੁਪਹਿਰ ਦੇ 2 ਕਹਿ ਲਓ ਜਦੋਂ ਵੱਜ ਗਏ ਨਾ, ਤੇ ਉਹਨੇ ਆਪਣੇ ਪੈਰਾਂ ਦੇ ਨਾਲ 200 ਕਿੱਲਾ ਦੇ ਲਗਭਗ ਜ਼ਮੀਨ ਨੂੰ ਮਾਪ ਲਿਆ ਸੀ। ਸੋਚਣ ਲੱਗਾ, 200 ਮਾਪ ਲਿਆ, ਹੁਣ ਵਾਪਸ ਚੱਲਦਾ, ਸੂਰਜ ਡੁੱਬਣ ਤੋਂ ਪਹਿਲਾਂ ਮੈਂ ਵਾਪਸ ਵੀ ਪਹੁੰਚ ਜਾਵਾਂਗਾ, ਇਹ 200 ਕਿੱਲਾ ਹੁਣ ਮੇਰਾ ਹੋ ਜਾਏਗਾ। ਫਿਰ ਮਨ 'ਚ ਖਿਆਲ ਆਉਂਦਾ, ਹਜੇ ਤਾਂ ਸਮਾਂ ਪਿਆ, ਜੇ 100 ਕੁ ਕਿੱਲਾ ਹੋਰ ਤੁਰ ਲਾਂ ਤੇ ਕੀ ਹਰਜ ਹੈ। ਉਹ ਹੌਲੀ ਹੌਲੀ 100 ਕਿੱਲਾ ਹੋਰ ਤੁਰਨਾ ਆਰੰਭ ਕਰਦਾ। ਹੁਣ ਦੇਖਦੇ ਹੀ ਦੇਖਦੇ 5 ਵੱਜ ਜਾਂਦੇ ਨੇ। ਹੁਣ ਮਨ 'ਚ ਸੋਚਦਾ ਹੈ ਵੀ ਉਸ ਥਾਂ ਤੇ ਸੂਰਜ ਢਲਣ ਤੋਂ ਪਹਿਲਾਂ ਪਹੁੰਚਣਾ ਤੇ ਨਾਮੁਮਕਿਨ ਹੈ। ਕਹਿੰਦੇ ਫਿਰ ਹਾਰ ਵੀ ਨਹੀਂ ਮੰਨ ਸਕਦਾ। ਹੁਣ ਉਹ ਭੱਜਣਾ ਆਰੰਭ ਕਰ ਦਿੰਦਾ। ਬੜੀ ਜ਼ੋਰ ਕੇ ਭੱਜਦਾ ਭੱਜਦਾ ਉਹ ਲਗਭਗ ਸੂਰਜ ਡੁੱਬਣ ਤੋਂ 2.5 ਘੰਟੇ ਬਾਅਦ ਰਾਜੇ ਦੇ ਮਹਿਲ ਦੇ ਅੱਗੇ ਆ ਕੇ ਡਿੱਗ ਜਾਂਦਾ। ਛੇਤੀ ਛੇਤੀ ਰਾਜੇ ਨੇ ਰਾਜਵੈਦ ਨੂੰ ਸੱਦਿਆ। ਹੁਣ ਉਹਦੇ ਮੂੰਹ ਦੇ ਵਿੱਚੋਂ ਬੜਾ ਸਾਰਾ ਖੂਨ ਵਗਦਾ ਪਿਆ ਸੀ। ਰਾਜਵੈਦ ਨੇ ਉਹਨੂੰ ਜਦੋਂ ਦੇਖਿਆ ਤਾਂ ਰਾਜਵੈਦ ਨੇ ਕਿਹਾ ਵੀ ਆਪਣੀ ਜ਼ਰੂਰਤ ਤੋਂ ਵੱਧ ਭੱਜ ਕੇ ਆਇਆ। ਜਦੋਂ ਵੱਧ ਭੱਜਿਆ, ਇਹਦੇ ਦਿਲ ਤੇ ਇਹਦੇ ਫੇਫੜਿਆਂ ਨੇ ਇਹਦਾ ਸਾਥ ਦੇਣਾ ਬੰਦ ਕਰ ਦਿੱਤਾ। ਉਹ ਦੋਨੋਂ ਜਿਹੜੇ ਸਨ, ਉਹ ਕਹਿੰਦੇ ਫੇਲ ਹੋ ਗਏ, ਜਿਸ ਕਰਕੇ ਉਹਦੀ ਹੁਣ ਜਾਨ ਚਲੀ ਗਈ ਸੀ। ਰਾਜੇ ਨੇ ਫਿਰ ਉਸ ਦਾ ਜੋ ਹੋ ਸਕਦਾ ਸੀ ਉਹ ਇਲਾਜ ਕਰਵਾ ਕੇ ਤੇ ਕਹਿੰਦੇ ਵੀ ਉਹਨੇ ਬੜੀ ਕੋਸ਼ਿਸ਼ ਕੀਤੀ, ਪਰ ਉਹਦੇ ਹੁਣ ਸਵਾਸ ਹੀ ਚਲੇ ਗਏ ਸਨ। ਰਾਜੇ ਨੇ ਉਹਦੇ ਘਰਦਿਆਂ ਨੂੰ ਬੁਲਾਇਆ। ਉਧਰ ਸੰਤ ਫਕੀਰ ਜੀ ਨੂੰ ਕਹਿੰਦਾ ਵੀ ਦੇਖੋ, ਆਪਾਂ ਤਾਂ ਤੁਸੀਂ ਤੇ ਕਿਹਾ ਸੀ ਜ਼ਰੂਰਤਮੰਦ ਨੂੰ ਲੈ ਕੇ ਆਓ ਤੇ ਉਹਨੇ ਜਿੰਨੀ ਜ਼ਮੀਨ ਨਾਪੇਗਾ ਤੇ ਉਹਦੀ ਹੋ ਜਾਏਗੀ, ਪਰ ਇਹ ਹੋਇਆ ਤਾਂ ਉਲਟ। ਸੰਤ ਫਕੀਰ ਜੀ ਕਹਿੰਦੇ, ਤੈਨੂੰ ਪਤਾ ਹੈ ਇਹ ਜ਼ਰੂਰਤਮੰਦ ਨਹੀਂ, ਤੇਰੇ ਇਲਾਕੇ ਦਾ ਸੇਠ ਹੈ, ਇਹਦੇ ਕੋਲ ਹਜ਼ਾਰਾਂ ਏਕੜ ਜ਼ਮੀਨ ਹੈ। ਤੇਰੇ ਸੈਨਿਕਾਂ ਨੇ ਵੀ ਭਾਰ ਵੀ ਇਹ ਸੀ ਵੀ ਸਾਨੂੰ ਕੋਈ ਮਿਲ ਜੇ ਤੇ ਰਾਜੇ ਕੋਲ ਲੈ ਕੇ ਚਲੇ ਜਾਈਏ। ਉਹਨਾਂ ਵੀ ਸਿਰਫ ਆਪਣਾ ਕੰਮ ਸਾਰ ਦਿੱਤਾ। ਉਹਨਾਂ ਨੂੰ ਸੇਠ ਮਿਲਿਆ ਤੇ ਲੈ ਕੇ ਆ ਗਏ। ਸੇਠ ਨੂੰ ਪਤਾ ਲੱਗਾ ਵੀ ਤੂੰ ਕੁਝ ਦੇਣਾ ਹੈ, ਤਾਂ ਸੇਠ ਚੁੱਪ ਚਪੀਤੇ ਲੋੜਵੰਦ ਬਣ ਕੇ ਤੇ ਇੱਥੇ ਆ ਗਿਆ। ਸੇਠ ਜਦੋਂ ਇਹ ਤੇਰੇ ਸੈਨਿਕ ਲੱਭਣ ਲਈ ਗਏ ਨਾ, ਤਾਂ ਉਹਨੇ ਇਹਨਾਂ ਦੇ ਨਾਲ ਤਾਂ ਆ ਗਿਆ, ਪਰ ਇਹਦੇ ਨਾਲ ਇਹਦਾ ਲਾਲਚ ਵੀ ਤੁਰਿਆ ਆਇਆ। ਇਹ ਆਪਣੇ ਲਾਲਚ ਨੂੰ ਨਾਲ ਲੈ ਆਇਆ। ਜਦੋਂ ਤੈਨੂੰ ਤੁਰਨ ਲਈ ਕਿਹਾ ਤੇ ਇਹਨੇ ਉਦੋਂ ਵੀ ਲਾਲਚ ਨਹੀਂ ਛੱਡਿਆ, ਇਹ ਉਦੋਂ ਵੀ ਲਾਲਚ ਦਾ ਵਪਾਰੀ ਬਣ ਕੇ ਉਹਨੂੰ ਨਾਲ ਲੈ ਆਇਆ। ਤੇ ਲਾਲਚ ਦਾ ਵਪਾਰੀ ਕਦੇ ਖੁਸ਼ ਨਹੀਂ ਰਹਿ ਸਕਦਾ। ਜੇ ਉਹ ਅੰਦਰ ਦੇ ਲਾਲਚ ਨੂੰ ਕਾਬੂ ਨਹੀਂ ਨਾ ਕਰਦੇ, ਫਿਰ ਉਹਨਾਂ ਦੀਆਂ ਇੱਛਾਵਾਂ ਵੱਧਦੀਆਂ ਜਾਂਦੀਆਂ ਨੇ, ਫਿਰ ਆਪਾਂ ਨੂੰ ਦੁੱਖ ਦਿੰਦੀਆਂ ਨੇ ਇਹੀ ਇੱਛਾਵਾਂ। ਜਦੋਂ ਦਰਬਾਰੀ ਕੋਲ ਗਏ ਤਾਂ ਇਸ ਨੂੰ ਫੜ ਕੇ ਲੈ ਕੇ ਆਏ, ਤਾਂ ਇਹਨੂੰ ਇੱਕ ਮੌਕਾ ਦਿੱਤਾ। ਇਹਦਾ ਕੋਈ ਚੰਗਾ ਕਰਮ ਸੀ ਜਿਸ ਕਰਕੇ ਪਰਮਾਤਮਾ ਨੇ ਇਹਨੂੰ ਹੋਰ ਧਨ ਪ੍ਰਾਪਤੀ ਦਾ ਮੌਕਾ ਦਿੱਤਾ।
ਪਰ ਉਹਦੇ ਲਈ ਪਰਮਾਤਮਾ ਨੇ ਹੀਲਾ ਵਸੀਲਾ ਵੀ ਬਣਾਤਾ ਤੇ ਇਹਨੂੰ ਇਹ ਸਭ ਕੁਝ ਮਿਲ ਵੀ ਜਾਣਾ ਸੀ। ਜਦੋਂ ਭਾਗਾਂ ਨੇ ਇਹਦਾ ਸਾਥ ਦਿੱਤਾ, ਪਰ ਕੁਝ ਹਿੱਸਾ ਕਹਿੰਦੇ ਵੀ ਇਹਦੇ ਨਾਲ ਇਹਦੇ ਲਾਲਚ ਦਾ ਵੀ ਤੁਰ ਕੇ ਆ ਗਿਆ। ਜਦੋਂ ਇਹ ਭੱਜਿਆ ਨਾ, ਲਾਲਚ ਨੇ ਉਦੋਂ ਹੀ ਇਹਦਾ ਮੋਢਾ ਫੜ ਕੇ ਤੇ ਨਾਲ ਭੱਜਣਾ ਆਰੰਭ ਕਰ ਦਿੱਤਾ। ਲਾਲਚੀ ਮਨੁੱਖ ਕਦੇ ਖੁਸ਼ ਨਹੀਂ ਹੋ ਸਕਦਾ। ਭਾਗ ਸਭ ਦੇ ਸਾਥ ਦਿੰਦੇ ਨੇ, ਕਿਉਂਕਿ ਮਨੁੱਖ ਜਦੋਂ ਵੀ ਕਰਦਾ, ਚੰਗੇ ਕਰਮ ਵੀ ਕਰਦਾ ਤੇ ਜਾਣੇ ਅਣਜਾਣੇ ਮਾੜੇ ਕਰਮ ਵੀ ਕਰਦਾ। ਉਹ ਚੰਗੇ ਕਰਮਾਂ ਦਾ ਫਲ ਵੀ ਮਿਲਦਾ ਤੇ ਮਾੜੇ ਕਰਮਾਂ ਦਾ ਵੀ ਮਿਲਦਾ। ਜਦੋਂ ਚੰਗੇ ਕਰਮ ਜਾਗਦੇ ਨੇ ਤਾਂ ਭਾਗ ਸਾਥ ਦਿੰਦੇ ਨੇ, ਪਰ ਲਾਲਚ ਕਰਕੇ ਫਿਰ ਤੁਸੀਂ ਹਾਰ ਜਾਂਦੇ ਹੋ। ਤੇਰੇ ਕੋਲ, ਉਹ ਕਹਿੰਦਾ ਵੀ ਚੱਲ ਇਹ ਤਾਂ ਠੀਕ ਆ ਵੀ ਇਹਨੇ ਤੇ ਇਹ ਲਾਲਚ ਕਰ ਲਿਆ ਤਾਂ ਹੋਇਆ। ਕਹਿੰਦਾ ਮੇਰੇ ਕੋਲ ਤੇ ਸਭ ਕੁਝ ਏ, ਫਿਰ ਵੀ ਮੈਂ ਉਦਾਸ ਹਾਂ, ਫਿਰ ਮੇਰਾ ਕੀ ਹੋਵੇਗਾ? ਉਹ ਕਹਿੰਦਾ ਦੇਖ, ਤੇਰੇ ਕੋਲ ਇੰਨਾ ਵੱਡਾ ਰਾਜ ਆ, ਤੂੰ ਬੜੀ ਵੱਡੀ ਰਿਆਸਤ ਦਾ ਰਾਜਾ ਹੈ, ਪਰ ਤੂੰ ਨਾ ਵੀ ਇਹ ਜੋ ਵੀ ਹੈ ਇਹ ਖੋਹਣਾ ਸਿੱਖਿਆ। ਦੇਖ, ਹੁਣ ਤੇਰੇ ਕੋਲ ਸਾਰਾ ਕੁਝ ਹੈ, ਪਰ ਮੇਰੇ ਕੋਲ ਆਹ 2 ਜੋੜੀ ਵਸਤਰ ਨੇ, ਇੱਕ ਮੈਂ ਧੋਨਾ ਵਾਂ ਤੇ ਇੱਕ ਮੈਂ ਪਾਉਂਦਾ ਵਾਂ। ਜਦੋਂ ਭੁੱਖ ਲੱਗਦੀ ਉੱਥੋਂ ਹੀ ਫਲ ਤੋੜ ਕੇ ਤੇ ਖਾ ਲੈਂਦਾ ਵਾਂ। ਲਾਲਚ ਤੇ ਖੁਸ਼ੀ ਕਦੇ ਇਕੱਠੇ ਨਹੀਂ ਰਹਿ ਸਕਦੇ, ਤੂੰ ਇੰਨਾ ਸਮਝ ਲੈ। ਖੁਸ਼ੀ ਲਈ ਲਾਲਚ ਨੂੰ ਤਿਆਗਣਾ ਹੀ ਪਵੇਗਾ, ਫਿਰ ਖੁਸ਼ੀ ਤੁਹਾਡੇ ਘਰ ਆਪੇ ਹੀ ਆ ਕੇ ਵਾਸ ਕਰੇਗੀ। ਕਹਿੰਦਾ ਸੰਤ ਜੀ, ਇਹ ਗੱਲ ਤਾਂ ਠੀਕ ਹੈ, ਪਰ ਰਾਜ ਹਰ ਕੋਈ ਚਾਹੁੰਦਾ ਵੀ ਰਾਜ ਵਧੇ, ਸੁੱਖ ਘਰ ਆਵੇ, ਉਹਦੇ ਲਈ ਕੀ ਕਰਾਂ? ਉਹਨੇ ਕਿਹਾ ਦੇਖ, ਤੂੰ ਹਜੇ ਤੱਕ ਸਿਰਫ ਖੋਹਣਾ ਸਿੱਖਿਆ, ਉਹਦਾ ਰਾਜ ਖੋਹ ਲਿਆ, ਉਹਦੇ ਕੋਲ ਆਹ ਖੋਹ ਲਿਆ, ਉਹਦੀ ਧਨ ਰਾਸ਼ੀ ਖੋਹ ਲਈ, ਲੋਕਾਂ ਨੂੰ ਕਰ ਲਾ ਕੇ ਤੇ ਉਹਨਾਂ ਤੋਂ ਪੈਸਾ ਟਕਾ ਲੈ ਲਿਆ। ਖੋਹਣ ਵਾਲਾ ਕਦੇ ਸੁਖੀ ਨਹੀਂ ਰਹਿ ਸਕਦਾ ਤੇ ਵੰਡਣ ਵਾਲਾ ਕਦੇ ਭੁੱਖਾ ਨਹੀਂ ਰਹਿ ਸਕਦਾ। ਤੂੰ ਆਪਣੇ ਰਾਜਕੋਸ਼ ਵਿੱਚ ਵੰਡਣਾ ਆਰੰਭ ਕਰ, ਜ਼ਰੂਰਤਾਂ ਪੂਰੀਆਂ ਕਰ ਲੋਕਾਂ ਦੀਆਂ, ਲਾਲਚ ਨੂੰ ਘਰੋਂ ਬਾਹਰ ਕੱਢ, ਫਿਰ ਦੇਖੀਂ ਤੇਰੇ ਘਰ ਖੁਸ਼ੀ ਆਪੇ ਹੀ ਆ ਜਾਵੇਗੀ। ਹੁਣ ਉਹਨੇ ਆਪਣੇ ਰਾਜਕੋਸ਼ ਵਿੱਚ ਲੋਕਾਂ ਦੀ ਮਦਦ ਕਰਨੀ ਆਰੰਭ ਕੀਤੀ। ਦੇਖਦਿਆਂ ਹੀ ਦੇਖਦਿਆਂ ਉਹਨਾਂ ਨੂੰ ਉਹ ਸਦੀਵੀ ਸੁੱਖ ਮਿਲਣ ਲੱਗ ਗਿਆ ਸੀ ਜਿਸ ਦੀ ਉਹ ਆਸ ਕਰਦਾ ਸੀ। ਇਸ ਲਈ ਸੰਗਤ ਜੀ ਕਿਹਾ ਜਾਂਦਾ ਵੀ ਖੋਹਣ ਵਾਲੇ ਦਾ ਕਦੀ ਢਿੱਡ ਨਹੀਂ ਭਰਦਾ ਤੇ ਵੰਡਣ ਵਾਲਾ ਕਦੀ ਖਾਲੀ ਨਹੀਂ ਰਹਿੰਦਾ। ਲਾਲਚ ਇੱਕ ਐਸੀ ਬੁਰੀ ਬਲਾ ਏ, ਜਦੋਂ ਘਰ ਆ ਜੇ ਨਾ, ਅੱਖਾਂ ਤੇ ਐਸੀ ਪੱਟੀ ਬੰਨ੍ਹ ਕੇ ਅੰਨ੍ਹਾ ਕਰ ਦਿੰਦੀ ਏ ਵੀ ਕਿਸੇ ਥਾਂ ਜੋਗਾ ਨਹੀਂ ਛੱਡਦੀ। ਫਿਰ ਇਸ ਲਈ ਲਾਲਚ ਤੋਂ ਹਮੇਸ਼ਾ ਦੂਰ ਰਹੋ, ਖੁਸ਼ੀਆਂ ਵੰਡੋ, ਤੁਹਾਡੇ ਘਰ ਆਪੇ ਖੁਸ਼ੀਆਂ ਆਉਣਗੀਆਂ। ਸੁੱਖ ਵੰਡਣਾ ਆਰੰਭ ਕਰੋ, ਨਿੰਦਿਆ, ਚੁਗਲੀ, ਈਰਖਾ, ਵੈਰ ਵਿਰੋਧ ਤੋਂ ਦੂਰ ਹੋ ਜਾਓ, ਘਰ ਤੁਹਾਡੇ ਸੰਪੰਨਤਾ, ਸੁੱਖ ਆਪੇ ਹੀ ਆ ਕੇ ਵਾਸ ਕਰੇਗਾ। ਫਿਰ ਸੰਗਤ ਜੀ ਆਓ ਆਪਣੇ ਘਰੋਂ ਇਹ ਲਾਲਚ ਰੂਪੀ ਰੋਗ ਅੱਜ ਤੋਂ ਹੀ ਬਾਹਰ ਕੱਢ ਦਈਏ। ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਮੋਚੀ ਰਿਹਾ ਕਰਦਾ ਸੀ। ਕਹਿੰਦੇ ਮੋਚੀ ਨਾ ਬੜਾ ਹੀ ਜ਼ਿਆਦਾ ਗੁਣਾਂ ਦਾ ਭਰਿਆ ਹੋਇਆ ਸੀ। ਕਹਿੰਦੇ ਉਹ ਨੇਕ ਦਿਲ ਵੀ ਸੀ ਤੇ ਪਿੰਡ ਦੇ ਲੋਕਾਂ ਦੇ ਅਕਸਰ ਹੀ ਜੁੱਤੇ ਬੜੇ ਚੰਗੇ ਤਰੀਕੇ ਨਾਲ ਬਣਾਇਆ ਕਰਦਾ ਸੀ, ਜਿਸ ਨੂੰ ਦੇਖ ਕੇ ਕੋਈ ਨਹੀਂ ਸੀ ਕਹਿ ਸਕਦਾ ਕਿ ਇਹ ਆਮ ਮਾਮੂਲੀ ਜਿਹੇ ਕਿਸੇ ਮੋਚੀ ਨੇ ਠੀਕ ਕੀਤੇ ਨੇ। ਵੱਡੇ ਵੱਡੇ ਸੇਠ ਤੇ ਸ਼ਾਹੂਕਾਰ ਅਕਸਰ ਉਸ ਦੇ ਕੋਲੋਂ ਆਪਣੇ ਜੁੱਤੇ ਬਣਵਾਇਆ ਕਰਦੇ ਸੀ। ਕਹਿੰਦੇ ਉਸ ਦਾ ਪਿੰਡ ਜ਼ਿਆਦਾ ਅਮੀਰ ਨਹੀਂ ਸੀ, ਇਸ ਕਰਕੇ ਉਹ ਕਿਸੇ ਕੋਲ ਜ਼ਿਆਦਾ ਪੈਸੇ ਟਕੇ ਨਹੀਂ ਸੀ ਲਿਆ ਕਰਦਾ।
ਜਿਸ ਕੋਲ ਜੋ ਚੀਜ਼ ਹੁੰਦੀ, ਕਿਸੇ ਕੋਲ ਦੁੱਧ, ਚੌਲ, ਆਟਾ, ਦਾਲ ਕੁਝ ਵੀ ਹੁੰਦਾ, ਉਹਨੂੰ ਆਪਣੇ ਜੁੱਤਿਆਂ ਦੀ ਮੁਰੰਮਤ ਦੇ ਬਦਲੇ ਉਹ ਦੇ ਜਾਇਆ ਕਰਦਾ। ਉਹ ਖੁਸ਼ੀ-ਖੁਸ਼ੀ ਸਵੀਕਾਰ ਕਰ ਲਿਆ ਕਰਦਾ, ਪਰ ਉਸ ਦੇ ਹੱਥ ਦੀ ਕਲਾ ਦੀ ਹਰ ਕੋਈ ਤਾਰੀਫ ਕਰਿਆ ਕਰਦਾ ਸੀ ਵੀ ਉਸ ਦੀ ਬਣਾਈ ਚੀਜ਼ ਬੜੀ ਜ਼ਿਆਦਾ ਅਣਮੁੱਲੀ ਹੋ ਜਾਂਦੀ ਹੈ। ਉਹਦੇ ਘਰ 2 ਧੀਆਂ ਤੇ ਉਸ ਦੀ ਪਤਨੀ ਸੀ। ਕਹਿੰਦੇ ਉਹ ਆਪਣੀ ਧੀਆਂ ਨੂੰ ਪੜ੍ਹਾ ਲਿਖਾ ਕੇ ਚੰਗਾ ਬਣਾਉਣਾ ਚਾਹੁੰਦਾ ਸੀ। ਉਹਨਾਂ ਦੇ ਘਰ ਦੀ ਨਾ ਅੱਜ ਛੱਤ ਟੁੱਟੀ ਹੋਈ ਸੀ। ਅਕਸਰ ਮੀਂਹਾਂ ਦੇ ਮੌਸਮ 'ਚ ਤੋਂ ਪਾਣੀ ਟਪਕਦਾ ਰਹਿੰਦਾ ਸੀ। ਅੱਜ ਦੋਵੇਂ ਜੀ ਗੱਲਾਂ ਕਰਦੇ ਪਏ ਸਨ ਵੀ ਹੁਣ ਨਾ ਜਿਹੜਾ ਅੱਗੇ ਮੀਂਹ ਦਾ ਮੌਸਮ ਆ ਜਾਣਾ, ਛੱਤ ਟਪਕੇ ਕਰੇਗੀ, ਤੇ ਐਵੇਂ ਕਰਦੇ ਹਾਂ ਆਪਾਂ ਹੁਣ ਪੈਸੇ ਜੋੜ ਕੇ ਤੇ ਪਹਿਲਾਂ ਛੱਤ ਦੀ ਹੀ ਮੁਰੰਮਤ ਕਰਾਉਂਦੇ ਹਾਂ। ਉਹਨੇ ਕਿਹਾ, ਠੀਕ ਹੈ। ਹੁਣ ਮੋਚੀ ਕੋਲ ਆਪਣੀ ਦੁਕਾਨ ਦੇ ਨਾਮ ਤੇ ਇੱਕ ਟਰੰਕ ਸੀ। ਜਦੋਂ ਉਹਨੇ ਦੁਕਾਨ ਖੋਲ੍ਹਣੀ ਹੁੰਦੀ, ਟਰੰਕ ਖੋਲ੍ਹ ਕੇ ਤੇ ਪਿੰਡ ਦੇ ਵਿੱਚ ਨਗਰ 'ਚ ਇੱਕ ਰੁੱਖ ਸੀ, ਉਹਦੇ ਥੱਲੇ ਬੈਠ ਜਾਇਆ ਕਰਦਾ। ਜਦੋਂ ਬੰਦ ਕਰਨੀ ਹੁੰਦੀ, ਟਰੰਕ ਬੰਦ ਕਰਕੇ ਤੇ ਘਰ ਲੈ ਆਇਆ ਕਰਦਾ। ਉਹਨਾਂ ਦੇ ਨਗਰ ਤੋਂ ਅੱਗੇ ਬੜੇ ਨਗਰ ਸਨ, ਇਸ ਕਰਕੇ ਰੁੱਖ ਥੱਲੇ ਬੈਠਦਾ ਤੇ ਆਵਾਜਾਈ ਦੇ ਲੋਕ ਉਸ ਤੋਂ ਆਪਣੇ ਬੂਟ ਇਹ ਸਾਰਾ ਕੁਝ ਠੀਕ ਕਰਵਾਇਆ ਕਰਦੇ ਸਨ। ਅੱਜ ਸਵੇਰੇ ਉਹ ਜਲਦੀ ਨਾਲ ਹੀ ਚਲਾ ਗਿਆ, ਕਿਉਂਕਿ ਪਤਾ ਸੀ ਵੀ 2-4 ਜਣਿਆਂ ਨੇ ਆਉਣਾ ਹੈ। ਹੁਣ ਉੱਥੇ ਜਾ ਕੇ ਤੇ ਉਹ ਆਪਣਾ ਕੰਮ ਕਰਨ ਲੱਗਾ। ਜਦੋਂ ਦੁਪਹਿਰ ਹੋਈ ਤਾਂ ਪਤਨੀ ਰੋਟੀ ਲੈ ਕੇ ਤੇ ਜਾਣ ਲੱਗੀ। ਫਿਰ ਸੋਚਦੀ ਆ ਵੀ ਠੰਡ ਦੇ ਦਿਨ ਨੇ, ਉੱਥੇ ਠੰਡ ਬੜੀ ਹੋਏਗੀ। ਇੱਕ ਛੋਟਾ ਜਿਹਾ ਬੱਠਲ ਲਿਆ, ਉਹ 'ਚ ਥੋੜ੍ਹੀ ਅੱਗ ਪਾਈ ਤੇ ਤੁਰ ਪਈ। ਜਾ ਕੇ ਉੱਥੇ ਅੱਗ ਦਾ ਬੱਠਲ ਰੱਖਿਆ ਤੇ ਕਿਹਾ, ਪ੍ਰਸ਼ਾਦਾ ਖਾ ਲਿਆ ਜੇ, ਮੈਂ ਘਰ ਚੱਲਦੀ ਹਾਂ, ਧੀਆਂ ਦੇ ਆਉਣ ਦਾ ਸਮਾਂ ਹੋ ਗਿਆ। ਉਹਨੇ ਕਿਹਾ, ਠੀਕ ਹੈ, ਉਹਨਾਂ ਨੂੰ ਜਾ ਕੇ ਪ੍ਰਸ਼ਾਦਾ ਪਾਣੀ ਖਵਾ ਦੇ ਤੇ ਮੈਂ ਤਾਂ ਹੀ ਛੇਤੀ ਆਇਆ ਵਾਂ ਵੀ ਆਪਣੀ ਛੱਤ ਦੀ ਮੁਰੰਮਤ ਛੇਤੀ ਤੋਂ ਛੇਤੀ ਹੋ ਸਕੇ। ਉਹਨੇ ਕਿਹਾ, ਕੋਈ ਨਾ। ਇੰਨਾ ਕਹਿ ਕੇ ਉਹਦੀ ਪਤਨੀ ਉੱਥੋਂ ਚਲੀ ਗਈ। ਹੁਣ ਨਾ ਉਹ ਕੁਝ ਸਮੇਂ ਬਾਅਦ ਜਦੋਂ ਪ੍ਰਸ਼ਾਦਾ ਖਾਣ ਲੱਗਦਾ ਤੇ ਸਾਹਮਣੇ ਉਸੇ ਨਗਰ ਦਾ ਮਨੁੱਖ ਇੱਟਾਂ ਦੇ ਭੱਠੇ ਤੇ ਕੰਮ ਕਰਦਾ ਸੀ, ਉਹ ਸਾਹਮਣੇ ਆਉਣ ਡਿਆ ਸੀ। ਕਹਿੰਦਾ, ਚੱਲ ਇਹਨੂੰ ਆਵਾਜ਼ ਮਾਰ ਕੇ ਪੁੱਛਦਾ ਵੀ ਇੱਟਾਂ ਦਾ ਕੀ ਭਾਅ ਏ ਤੇ ਛੱਤ ਮੁਰੰਮਤ ਦਾ ਕਿੰਨਾ ਕੁ ਖਰਚਾ ਆਵੇਗਾ। ਕਹਿੰਦੇ ਉਸਨੂੰ ਆਵਾਜ਼ ਲਗਾਉਣ ਹੀ ਲੱਗਦਾ ਕਿ ਉਹ ਸਿੱਧਾ ਉਹਦੇ ਵੱਲ ਨੂੰ ਹੀ ਤੁਰੀ ਆਉਂਦੇ। ਹੁਣ ਜਦੋਂ ਕੋਲ ਆ ਕੇ ਉਹ ਬੈਠਦਾ, ਉਹਨੂੰ ਕਹਿੰਦਾ, ਭਰਾਵਾ, ਮੈਂ ਤੈਨੂੰ ਹੀ ਆਵਾਜ਼ ਲਗਾਉਣ ਲੱਗਾ ਸੀ। ਮੈਂ ਘਰ ਦੀ ਛੱਤ ਦੀ ਮੁਰੰਮਤ ਕਰਾਉਣੀ ਏ, ਉਹਦੇ ਲਈ ਇੱਟਾਂ ਚਾਹੀਦੀਆਂ ਨੇ ਤੇ ਇੱਕ ਦਿਨ ਤੇਰਾ ਚਾਹੀਦਾ, ਤੂੰ ਲਗਾ ਕੇ ਮੇਰੀ ਛੱਤ ਠੀਕ ਕਰ ਦੇ, ਉਹ ਚੋਂਦੀ ਰਹਿੰਦੀ ਏ। ਉਹਨੇ ਕਿਹਾ, ਕੋਈ ਨਾ। ਉਹ ਹੁਣ ਉਸ ਨੂੰ ਕਹਿੰਦਾ, ਮੈਂ ਪ੍ਰਸ਼ਾਦਾ ਖਾਣ ਲੱਗਾ ਵਾਂ, ਤੂੰ ਵੀ ਪ੍ਰਸ਼ਾਦਾ ਖਾ ਲੈ। ਉਹ ਕਹਿੰਦਾ, ਨਹੀਂ ਭਰਾਵਾ, ਤੇਰੇ ਲਈ ਪ੍ਰਸ਼ਾਦਾ ਆਇਆ, ਤੂੰ ਖਾ। ਉਹਨੇ ਕਿਹਾ, ਨਹੀਂ, ਮੇਰੀ ਪਤਨੀ ਅਕਸਰ ਇੱਕ ਦੋ ਪ੍ਰਸ਼ਾਦੇ ਵੱਧ ਭੇਜਦੀ ਹੈ ਵੀ ਆਉਣ ਜਾਣ ਵਾਲਾ ਕੋਈ ਖਾ ਸਕੇ। ਉਹਨੇ ਪ੍ਰਸ਼ਾਦਾ ਖਾਣ ਤੋਂ ਪਹਿਲਾਂ ਕੁਝ ਬੁਰਕੀਆਂ ਤੋੜ ਕੇ ਉਹ ਰੁੱਖ ਦੇ ਆਸੇ-ਪਾਸੇ ਉਹ ਥੜੇ ਤੇ ਵਗਾ ਦਿੱਤੀਆਂ। ਹੁਣ ਪੰਛੀ ਜਨੌਰ ਖਾਣ ਲੱਗੇ। ਦੋਵਾਂ ਨੇ ਪ੍ਰਸ਼ਾਦਾ ਖਾਧਾ। ਖਾਣ ਤੋਂ ਬਾਅਦ ਹੱਥ ਧੋ ਕੇ ਕਹਿੰਦਾ, ਭਰਾਵਾ, ਮੈਂ ਇਹ ਤਾਂ ਭੁੱਲ ਹੀ ਗਿਆ ਵੀ ਤੂੰ ਇੱਥੇ ਕਿਵੇਂ ਆਇਆ।
ਉਹਨੇ ਕਿਹਾ, ਉਹ ਉਹਦੇ ਵਿੱਚ ਝੋਲੇ 'ਚੋਂ ਇੱਕ ਬੜੇ ਪੁਰਾਣੇ ਬੂਟ ਕੱਢ ਕੇ ਤੇ ਰੱਖੇ। ਉਹ ਬੂਟ ਨਾ ਐਵੇਂ ਦੇ ਸਨ ਵੀ ਜਿਵੇਂ ਹੁਣੇ ਖਰਾਬ ਪਾਟੇ ਪੁਰਾਣੇ ਹੋਣ, ਵੀ ਇਹ ਠੀਕ ਨਹੀਂ ਹੋ ਸਕਦੇ। ਉਹਨੇ ਕਿਹਾ, ਭਰਾਵਾ, ਇਹ ਮੇਰੇ ਦਾਦੇ ਦੇ ਬੂਟ ਨੇ। ਮੇਰੇ ਨਾ ਹੁਣ ਤੈਨੂੰ ਪਤਾ ਹੀ ਹੈ ਹਾਲ ਮੰਦੇ ਚੱਲਦੇ ਪਏ ਨੇ। ਮੇਰੀ ਧੀ ਨੂੰ ਕੱਲ੍ਹ ਦੇਖਣ ਲਈ ਆਉਣਾ ਹੈ ਤੇ ਮੈਂ ਚਾਹੁੰਦਾ ਮੈਂ ਚੜ ਸਾਫ਼ ਜਿਹੇ ਬੂਟ ਪਾ ਲਾਂ, ਇਸ ਕਰਕੇ ਤੂੰ ਇਹਨੂੰ ਠੀਕ ਕਰ ਦੇ। ਉਹ ਕਹਿੰਦਾ, ਭਰਾਵਾ, ਜਿੰਨਾ ਹੋ ਸਕੇਗਾ ਮੈਂ ਠੀਕ ਕਰ ਦਾਂਗਾ। ਜਦੋਂ ਹੱਥ 'ਚ ਫੜ ਕੇ ਦੇਖਦਾ ਤੇ ਕਹਿੰਦਾ, ਭਰਾਵਾ, ਵੀ ਇਹ ਬੂਟ ਤਾਂ ਕਾਫੀ ਚੰਗੇ ਲੱਗਦੇ ਆ। ਉਹਨੇ ਕਿਹਾ, ਹਾਂ, ਇਹ ਮੇਰੇ ਦਾਦੇ ਦੇ ਨੇ ਤੇ ਮੇਰਾ ਦਾਦਾ ਪਿੰਡ ਦਾ ਜ਼ਿਮੀਂਦਾਰ ਸੀ। ਸਾਡੇ ਕੋਲ ਬਹੁਤ ਜ਼ਮੀਨ ਜਾਇਦਾਦ ਸੀ, ਪਰ ਮੇਰੇ ਪਿਤਾ ਜੀ ਨੇ ਉਹ ਸਾਰੀ ਜ਼ਮੀਨ ਜਾਇਦਾਦ ਹੌਲੀ ਹੌਲੀ ਬੁਰੇ ਕੰਮਾਂ 'ਚ ਵੇਚ ਦਿੱਤੀ ਹੈ। ਉਹ ਆਪਣੇ ਦੁੱਖੜੇ ਰੋਣ ਲੱਗਾ। ਉਹਨੇ ਕਿਹਾ, ਹੁਣ ਮੈਂ ਆਪਣੇ ਭੱਠੇ ਵਾਲੇ ਸੇਠ ਕੋਲ ਚੱਲਾ ਵਾਂ ਤੇ ਉਹਨੂੰ ਕਹਿਣ ਲੱਗਾ ਵਾਂ ਵੀ ਥੋੜ੍ਹੀ ਧਨ ਰਾਸ਼ੀ ਦੇ ਦੇ ਵੀ ਧੀ ਦਾ ਕਾਰਜ ਕਰਨਾ। ਹੁਣ ਨਾ ਉਹ ਕਹਿਣ ਲੱਗਾ, ਭਰਾਵਾ, ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਮੈਂ ਥੋੜ੍ਹੇ ਥੋੜ੍ਹੇ ਕਰਕੇ ਕੁਝ ਪੈਸੇ ਘਰ ਦੀ ਛੱਤ ਲਈ ਜੋੜੇ ਨੇ। ਜੇ ਸੇਠ ਨੇ ਨਾ ਦਿੱਤੇ ਤੂੰ ਮੇਰੇ ਕੋਲ ਆ ਕੇ ਤੇ ਲੈ ਜਾਵੀਂ। ਇੰਨਾ ਕਹਿ ਕੇ ਹੁਣ ਇੱਟਾਂ ਦੇ ਭੱਠੇ ਤੇ ਜਿਹੜਾ ਕੰਮ ਕਰਦਾ ਸੀ ਉਹ ਉੱਥੋਂ ਚਲਾ ਗਿਆ ਤੇ ਉਹ ਉਹਦੇ ਬੂਟ ਗੰਢਣ ਲੱਗਾ। ਕਹਿੰਦੇ ਹੁਣ ਨਾ ਉਹ ਇੱਟਾਂ ਵਾਲੇ ਭੱਠੇ ਤੇ ਗਿਆ, ਉਹਨੇ ਜਾ ਕੇ ਸੇਠ ਤੋਂ ਪੈਸੇ ਮੰਗੇ। ਸੇਠ ਨੇ ਪੈਸੇ ਦੇਣ ਤੋਂ ਇਨਕਾਰ ਕਰਤਾ। ਸੇਠ ਨੇ ਕਿਹਾ ਵੀ ਮੈਂ ਕਿਹੜਾ ਧਰਮਸ਼ਾਲਾ ਖੋਲ੍ਹੀ ਏ ਵੀ ਤੁਹਾਡੇ ਜਵਾਕਾਂ ਲਈ ਮੈਂ ਐਵੇਂ ਪੈਸੇ ਦਿੰਦੇ ਫਿਰਾਂ, ਕੰਮ ਕਰੋ ਤੇ ਪੈਸੇ ਲੈ ਜਾਇਓ। ਵਿਚਾਰਾ ਬੜਾ ਉਦਾਸ ਹੋ ਕੇ ਤੇ ਘਰ ਆ ਗਿਆ। ਉਧਰ ਨਾ ਉਹ ਸੋਚਣ ਲੱਗਾ ਵੀ ਇਹ ਬੂਟ ਜਿਸ ਚੀਜ਼ ਦੇ ਬਣੇ ਨੇ ਉਸ ਚੀਜ਼ ਦੇ ਤੇ ਹਲਕੇ ਹੋਣੇ ਚਾਹੀਦੇ ਨੇ, ਪਰ ਬਾਹਲੇ ਭਾਰੇ ਨੇ। ਹੁਣ ਉਹ ਸੋਚਦਾ ਵੀ ਉਹਦੇ ਧੀ ਨੂੰ ਵੇਖਣ ਵਾਲਿਆਂ ਨੇ ਆਉਣਾ, ਚੱਲ ਚਮੜਾ ਜੋ ਵੀ ਲਾਉਣਾ ਤੇ ਅੱਡੀ ਲਾਉਣੀ ਉਹ ਸੋਹਣੀ ਲਾ ਦਿੱਤੀ ਜਾਵੇ। ਹੁਣ ਉਹਨੇ ਉਹ ਜਿਹੜਾ ਸੰਦੂਕ ਖੋਲ੍ਹਿਆ ਜਿਸ 'ਚੋਂ ਸੇਠ ਤੇ ਸ਼ਾਹੂਕਾਰਾਂ ਦੇ ਬੂਟ ਬਣਾਇਆ ਕਰਦਾ ਸੀ, ਉਸ 'ਚੋਂ ਉਹਨੇ ਬੜੇ ਸਾਰੇ ਜਿਹੜਾ ਸੀ ਚਮੜਾ ਲਾ ਕੇ ਤੇ ਜਿਵੇਂ ਅੱਡੀਆਂ ਖੋਲ੍ਹੀਆਂ ਵਿੱਚ ਬੜੇ ਬੇਸ਼ਕੀਮਤੀ ਹੀਰੇ ਪਏ ਹੋਏ ਸਨ। ਹੁਣ ਉਹ ਸੋਚਣ ਲੱਗਾ ਵੀ ਇਹਦੇ ਦਾਦੇ ਨੇ ਉਸ ਸਮੇਂ ਚੋਰਾਂ ਚਕਾਰਾਂ ਤੋਂ ਬਚਾਉਣ ਲਈ ਆਪਣੀ ਬੂਟ ਦੀ ਅੱਡੀਆਂ ਦੇ ਵਿੱਚ ਪਾ ਕੇ ਤੇ ਰੱਖ ਲਏ, ਸ਼ਾਇਦ ਇਹਨਾਂ ਨੂੰ ਦੱਸਣਾ ਭੁੱਲ ਗਏ, ਪਰ ਚੰਗਾ ਹੋਇਆ ਇਹਦੇ ਪਿਤਾ ਜੀ ਨੇ ਤੇ ਇਹ ਵੀ ਖਰਚ ਕਰ ਦੇਣੇ ਸਨ। ਕਹਿੰਦੇ ਹੁਣ ਨਾ ਉਹਨੇ ਆਪਣੀ ਦੁਕਾਨ ਉਹ ਸਾਰੇ ਜਿਹੜੇ ਹੀਰੇ ਸਨ ਉਹ ਇੱਕ ਚੀਜ਼ 'ਚ ਪਾ ਕੇ ਤੇ ਰੱਖ ਲਏ। ਉਹਦੇ ਬੂਟਾਂ ਦੀ ਮੁਰੰਮਤ ਕਰਕੇ ਤੇ ਘਰ ਨੂੰ ਰਵਾਨਾ ਹੋ ਗਿਆ। ਘਰ 'ਚ ਆ ਕੇ ਤੇ ਆਪਣੀ ਪਤਨੀ ਨੂੰ ਸਾਰੀ ਗੱਲ ਦੱਸਦਾ। ਕਹਿੰਦਾ, ਭਾਗਵਾਨੇ, ਤੂੰ ਮੇਰੇ ਨਾਲ ਉਹ ਇੱਟਾਂ ਦੇ ਭੱਠੇ ਤੇ ਕੰਮ ਕਰਨ ਵਾਲੇ ਘਰ ਚੱਲੇਂਗੀ? ਉਹਨੇ ਕਿਹਾ, ਕਿਉਂ? ਉਹਨੇ ਉਹ ਪੋਟਲੀ ਖੋਲ੍ਹ ਕੇ ਤੇ ਸਾਹਮਣੇ ਰੱਖਤੀ। ਉਹਨੇ ਕਿਹਾ ਵੀ ਆਹ ਹੀਰੇ ਜਵਾਹਰਾਤ ਉਹਦੀ ਮੈਨੂੰ ਅੱਡੀ ਦੇ ਵਿੱਚੋਂ ਲੱਭੇ ਨੇ। ਉਹ ਕਹਿੰਦੀ, ਇਹ ਤਾਂ ਫਿਰ ਆਪਣੇ ਹੋਏ, ਜਿਹਨੂੰ ਪਤਾ ਹੁੰਦਾ ਵਿੱਚ ਹੀਰੇ ਜਵਾਹਰਾਤ ਨੇ ਉਹ ਲੈ ਕੇ ਥੋੜ੍ਹਾ ਆਉਣ ਲੱਗਾ ਸੀ। ਉਹਨੇ ਕਿਹਾ, ਨਹੀਂ ਭਾਗਵਾਨੇ, ਇਹ ਉਹਦੇ ਦਾਦੇ ਦੀ ਕਮਾਈ ਏ, ਉਹਦਾ ਹੱਕ ਏ, ਜਿਸ ਦੀ ਚੀਜ਼ ਉਹਦੇ ਕੋਲ ਹੀ ਜਾਵੇ, ਇਸ ਤੇ ਆਪਣੀ ਕੋਈ ਹੱਕ ਨਹੀਂ ਹੈਗੀ। ਜਿਸ ਦੀ ਦਸਾਂ ਨੂੰਹਾਂ ਦੀ ਕਿਰਤ ਹੈ ਉਹਨਾਂ ਦੇ ਘਰ ਹੀ ਜਾਵੇਗੀ। ਉਹਨੇ ਕਿਹਾ ਵੀ ਇਸ ਦੇ ਨਾਲ ਘਰ ਦੀ ਮੁਰੰਮਤ ਹੋ ਜਾਏਗੀ, ਨਵਾਂ ਘਰ ਪੈ ਜਾਏਗਾ, ਧੀਆਂ ਚੰਗੀਆਂ ਪੜ੍ਹ ਲਿਖ ਜਾਣਗੀਆਂ ਤੇ ਤੈਨੂੰ ਰੋਜ਼-ਰੋਜ਼ ਇਹ ਮੋਚੀ ਦਾ ਕੰਮ ਵੀ ਨਹੀਂ ਕਰਨਾ ਪਏਗਾ।
ਉਹਨੇ ਕਿਹਾ, ਨਹੀਂ, ਮੈਂ ਨਹੀਂ ਕਿਸੇ ਦਾ ਹੱਕ ਨਹੀਂ ਰੱਖ ਸਕਦਾ। ਜਦੋਂ ਆਪਾਂ ਕਿਸੇ ਦੇ ਹੱਕ ਤੇ ਡਾਕਾ ਮਾਰਦੇ ਆ ਨਾ, ਤਾਂ ਉਹ ਆਪਣੀ ਔਲਾਦ ਚੋਂ ਨਿਕਲਦਾ, ਆਪਣੇ ਸਰੀਰ ਨੂੰ ਦੁੱਖ ਲੱਗ ਕੇ ਨਿਕਲਦਾ ਤੇ ਆਪਾਂ ਹਮੇਸ਼ਾ ਦੁਖੀ ਰਹਿੰਦੇ ਹਾਂ। ਤੇ ਮੈਂ ਐਸਾ ਕੁਝ ਨਹੀਂ ਚਾਹੁੰਦਾ। ਮੈਂ ਆਪਣੇ ਦਸਾਂ ਨੂੰਹਾਂ ਦੀ ਕਿਰਤ ਨਾਲ ਬੜਾ ਖੁਸ਼ ਹਾਂ। ਤੂੰ ਦੱਸ, ਮੇਰੇ ਨਾਲ ਚੱਲੇਂਗੀ ਕਿ ਨਹੀਂ ਚੱਲੇਂਗੀ? ਹੁਣ ਨਾ ਉਹਦੇ ਨਾਲ ਚੱਲਦੀ। ਉਹ ਮਨ 'ਚ ਸੋਚਦੀ ਹੈ ਵੀ ਇਹ ਕਿੱਡਾ ਇਮਾਨਦਾਰ ਹੈ, ਕਿੰਨਾ ਨੇਕ ਹੈ। ਜੋ ਲੋਕ ਇਹਦੇ ਬਾਰੇ ਕਹਿੰਦੇ ਨੇ ਉਹ ਜਮਾਂ ਸੱਚ ਕਹਿੰਦੇ ਨੇ। ਉਹਨਾਂ ਦੇ ਘਰ ਗਿਆ, ਸਾਰਿਆਂ ਦੇ ਮੂੰਹ ਲਟਕੇ ਹੋਏ ਸਨ। ਉਹਨਾਂ ਨੂੰ ਪੁੱਛਦਾ ਹੈ ਵੀ ਕੀ ਗੱਲ ਵਾਪਰੀ? ਉਹਨਾਂ ਨੇ ਕਿਹਾ, ਸੇਠ ਨੇ ਪੈਸੇ ਦੇਣ ਤੋਂ ਮਨਾ ਕਰਤਾ। ਉਹ ਕਹਿੰਦਾ, ਤੁਹਾਨੂੰ ਨਾ ਮੈਂ ਕਹਾਣੀ ਸੁਣਾਉਣਾ ਵਾਂ, ਤੁਹਾਡਾ ਮੂਡ ਜਮਾਂ ਸੋਹਣਾ ਹੋ ਜਾਏਗਾ। ਉਹ ਕਹਿਣ ਲੱਗੇ ਵੀ ਕਿਵੇਂ ਦਾ ਬੰਦਾ, ਅਸੀਂ ਸਿਆਣਾ ਸਮਝਦੇ ਸੀ, ਵੀ ਅਸੀਂ ਤਾਂ ਕਹਿੰਦੇ ਹਾਂ ਸੇਠ ਨੇ ਪੈਸੇ ਦੇਣ ਤੋਂ ਮਨਾ ਕਰਤਾ, ਸਵੇਰੇ ਸਾਡੇ ਘਰ ਦੇਖਣ ਵਾਲਿਆਂ ਨੇ ਆਉਣਾ ਤੇ ਇਸ ਕਹਾਣੀਆਂ ਸੁਣਾਉਂਦੇ ਆ। ਉਹ ਕਹਿੰਦੇ ਇੱਕ ਵਾਰ ਇੱਕ ਜ਼ਿਮੀਂਦਾਰ ਸੀ, ਉਹ ਨਾ ਅਕਸਰ ਆਪਣੇ ਪੈਸੇ ਆਪਣੇ ਬੂਟਾਂ 'ਚ ਲੁਕਾ ਕੇ ਰੱਖਦਾ ਸੀ। ਉਹ ਜਦੋਂ ਅਕਾਲ ਚਲਾਣੇ ਕਰ ਗਿਆ, ਉਹ ਬੂਟ ਉਹਦੇ ਪੋਤੇ ਨੂੰ ਮਿਲੇ, ਪਰ ਉਹਦੇ ਪੋਤੇ ਨੇ ਐਵੇਂ ਬੂਟ ਜਿਹੜੇ ਸਨ ਵਗਾ ਦਿੱਤੇ ਵੀ ਕਿਸੇ ਕੰਮ ਦੇ ਨਹੀਂ। ਇੱਕ ਦਿਨ ਪਾਉਣ ਲਈ ਜਦੋਂ ਦਿੱਤੇ ਤਾਂ ਵਿੱਚੋਂ ਹੀਰੇ ਜਵਾਹਰਾਤ ਨਿਕਲੇ। ਹੁਣ ਸਾਰੇ ਜਣੇ ਵੇਖਣ ਵੀ ਕੀ ਬੋਲਦਾ ਪਿਆ। ਉਹਨੇ ਬੂਟ ਤੇ ਉਹ ਹੀਰੇ ਸਾਹਮਣੇ ਕੱਢ ਕੇ ਰੱਖਤੇ। ਉਹਨੇ ਕਿਹਾ, ਇਹ ਤੇਰੇ ਦਾਦੇ ਦੇ ਬੂਟ ਨੇ ਤੇ ਤੇਰੇ ਦਾਦੇ ਦੇ ਬੂਟ ਚੋਂ ਬੇਸ਼ਕੀਮਤੀ ਹੀਰੇ ਨਿਕਲੇ ਨੇ। ਤੂੰ ਇੱਕ ਵੇਚ ਕੇ ਇਹਦਾ ਵਿਆਹ ਕਿਤੇ ਚੰਗੇ ਘਰ ਕਰ ਸਕਦਾ। ਸਾਰੇ ਜਣੇ ਬੜਾ ਖੁਸ਼ ਹੋਏ। ਉਹ ਕਹਿੰਦੇ, ਜੇ ਹੋਰ ਕਿਸੇ ਕੋਲ ਹੁੰਦਾ ਤੇ ਬੂਟ ਸਾਨੂੰ ਕਦੇ ਵਾਪਸ ਨਹੀਂ ਕਰਦਾ। ਉਹਨੇ ਕਿਹਾ, ਭਰਾਵਾ, ਮੇਰੇ ਘਰ ਦੀ ਖੁਸ਼ੀ ਮੇਰੇ ਦਸਾਂ ਨੂੰਹਾਂ ਦੀ ਕਿਰਤ ਵਿੱਚ ਹੈ, ਤੇਰੇ ਹੀਰੇ ਜਵਾਹਰਾਤ ਵਿੱਚ ਨਹੀਂ। ਉਹਨੇ ਕਿਹਾ, ਦੇਖ ਭਰਾਵਾ, ਲੱਭੇ ਤਾਂ ਤੈਨੂੰ ਹੀ ਸਨ, ਚਾਹੁੰਦਾ ਤੇ ਤੂੰ ਸਾਰੇ ਰੱਖ ਸਕਦਾ ਸੀ। ਐਵੇਂ ਕਰ, ਅੱਧੇ ਤੂੰ ਰੱਖ ਲੈ, ਅੱਧੇ ਮੈਨੂੰ ਦੇ ਦੇ। ਉਹਨੇ ਕਿਹਾ, ਨਹੀਂ ਭਰਾਵਾ, ਇਹ ਤੁਹਾਡੇ ਦਸਾਂ ਨੂੰਹਾਂ ਦੀ ਕਿਰਤ ਹੈ, ਤੁਸੀਂ ਰੱਖੋ। ਉਹਨੂੰ ਦੇ ਕੇ ਤੇ ਉੱਥੋਂ ਚਲਾ ਗਿਆ। ਹੁਣ ਜਦੋਂ ਘਰ ਗਿਆ, ਉਹਨੇ ਮਿਹਨਤ ਨਾਲ ਕੰਮ ਕਰਨਾ ਆਰੰਭ ਕੀਤਾ। ਹੁਣ ਉਹਦੇ ਦੂਰ ਦੂਰ ਤੱਕ ਉਹਦੀ ਨੇਕੀ ਦੀ ਕਹਿੰਦੇ ਕਹਾਣੀਆਂ ਮਸ਼ਹੂਰ ਹੋ ਗਈਆਂ। ਬੜੇ ਸਾਰੇ ਲੋਕ ਉਸ ਤੋਂ ਜੁੱਤੇ ਬਣਵਾਉਣ ਆਇਆ ਕਰਦੇ। ਦੇਖਦੇ ਹੀ ਦੇਖਦੇ ਉਹਦੇ ਦਿਨ ਵੀ ਬਦਲ ਗਏ। ਉਹਦਾ ਵੀ ਸੋਹਣਾ ਘਰ ਬਣ ਗਿਆ ਤੇ ਉਹਦੀਆਂ ਧੀਆਂ ਵੀ ਪੜ੍ਹ ਲਿਖ ਕੇ ਤੇ ਵਧੀਆ ਬਣ ਗਈਆਂ। ਇਸ ਲਈ ਕਿਹਾ ਜਾਂਦਾ ਵੀ ਪਰਮਾਤਮਾ ਹਰ ਸਮੇਂ ਤੁਹਾਡੀ ਪ੍ਰੀਖਿਆ ਲੈਂਦੇ ਨੇ। ਜੇ ਪ੍ਰੀਖਿਆ 'ਚੋਂ ਪਾਸ ਹੋ ਗਏ ਤਾਂ ਪਰਮਾਤਮਾ ਹਮੇਸ਼ਾ ਮਿਹਰ ਭਰਿਆ ਹੱਥ ਰੱਖਦੇ ਨੇ ਤੇ ਕੋਈ ਐਸਾ ਰਾਹ ਬਣਾ ਦਿੰਦੇ ਨੇ ਜਿਸ ਦੇ ਨਾਲ ਤੁਸੀਂ ਹਮੇਸ਼ਾ ਧਨ ਸੰਪਦਾ ਦੇ ਵਿੱਚ ਖੇਡਦੇ ਰਹਿੰਦੇ ਹੋ। ਪਰ ਜੇਕਰ ਤੁਸੀਂ ਲਾਲਚ ਕੀਤਾ ਤੇ ਉਹ ਲਾਲਚ ਦੀ ਪੱਟੀ ਅੱਖਾਂ ਤੇ ਬੰਨੀ ਤੇ ਉਹ ਸਾਰਾ ਕੁਝ ਲੁੱਟ ਪਸੁੱਟ ਕੇ ਲੈ ਜਾਂਦੀ ਹੈ। ਲਾਲਚ ਉਹ ਬੁਰੀ ਬਲਾ ਏ ਜੋ ਘਰ ਦੀ ਬਰਕਤ ਨੂੰ ਖਾ ਜਾਂਦੀ ਹੈ। ਇਸ ਲਈ ਇਹ ਚੀਜ਼ ਨੂੰ ਆਪਣੇ ਘਰੋਂ ਅੱਜ ਹੀ ਕੱਢ ਕੇ ਵਗਾ ਦਿਓ। ਈਰਖਾ, ਵੈਰ, ਵਿਰੋਧ ਨੂੰ ਕੱਢ ਦਿਓ। ਹੁਣ ਦੀਵਾਲੀ, ਦੁਸਹਿਰਾ ਤਿਉਹਾਰ ਆਉਣ ਵਾਲਾ ਨਾ, ਆਪਾਂ ਘਰ ਦੀਆਂ ਸਫਾਈਆਂ ਕਰਦੇ ਹਾਂ, ਆਪਾਂ ਕਈ ਕੁਝ ਪਟਾਕੇ ਸਾੜਦੇ ਹਾਂ, ਤੇ ਇਹ ਸਮਝੋ ਵੀ ਆਪਾਂ ਉਸ ਦਿਨ ਆਪਣੀ ਈਰਖਾ, ਵੈਰ, ਵਿਰੋਧ ਇਹਨਾਂ ਨੂੰ ਵੀ ਸਾੜ ਦੇਣਾ। ਆਪਣੇ ਘਰ ਤੋਂ ਲਾਲਚ ਨੂੰ ਬਾਹਰ ਸੱਟ ਕੇ ਉਹਨੂੰ ਵੀ ਅੱਗ ਲਾ ਦੇਣੀ ਹੈ।
ਆਪਣੇ ਘਰ ਐਸਾ ਕੋਈ ਦਲਿੱਦਰ ਨਹੀਂ ਰੱਖਣਾ ਜੋ ਘਰ ਦੀ ਬਰਕਤ ਖਾਵੇ। ਫਿਰ ਇਹ ਚੀਜ਼ ਆਪਣੇ ਘਰ ਕਰਨੀ ਆਰੰਭ ਕਰੀਏ, ਘਰ ਸੁੱਖ ਆਪੇ ਆ ਜਾਣਗੇ। ਫਿਰ ਸੰਗਤ ਜੀ, ਇਹ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਤੇ ਸੰਗਤ ਜੀ, ਜਿਸ ਦਾ ਤੁਸੀਂ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਆ ਜੇ। ਸੰਗਤ ਜੀ, ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਰਸਨਾ ਨਾਲ ਵੀ ਜ਼ਰੂਰ ਬੋਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।